ਤੁਹਾਡੇ ਸਾਰਿਆਂ ਲਈ ਸੁਨਹਿਰੀ ਮੌਕਾ ਜੀ ਅੱਜ, ਕਿਉਂਕਿ 11 ਲੱਖ ਦਾ ਆਪਾਂ ਤੁਹਾਡੇ ਖਾਤਰ ਕੋਠੀ ਵਰਗਾ ਘਰ ਲੈ ਕੇ ਪਹੁੰਚੇ ਹਾਂ। ਡਬਲ ਸਟੋਰੀ ਹੈ ਤੇ ਰਜਿਸਟਰੀ ਵਾਲੀ ਜਗ੍ਹਾ ਹੈਗੀ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ ਹੋਮ ਸੇਲ ਮਾਰਕੀਟ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆਹ ਵੀਡੀਓ, ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਅੱਜ ਇੱਕ ਵਾਰ ਫਿਰ ਤੋਂ। ਤੇ ਜੇ ਤੁਸੀਂ ਵੀ ਐਡ ਕਰਵਾਉਣੀ ਹੈ ਜੀ, ਤੁਹਾਡੇ ਕੋਲੇ ਵੀ ਕੋਠੀ ਘਰ ਮਕਾਨ ਹੈਗਾ ਵੇਚਣ ਵਾਸਤੇ, ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਚੱਲਦਾ ਰਹਿੰਦਾ ਵਾਰ-ਵਾਰ 738000 ਪੂਰਾ 26173। ਜੇ ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ 5 ਤੋਂ 7 ਫੋਟੋਆਂ ਭੇਜ ਕੇ ਫ੍ਰੀ ਚ ਐਡ ਲਗਵਾ ਸਕਦੇ ਹੋ ਜੀ। ਤੁਸੀਂ ਕਮੈਂਟ ਬਹੁਤ ਜ਼ਿਆਦਾ ਕੀਤੇ ਸੀਗੇ ਤੇ ਕਮੈਂਟਾਂ 'ਚ ਜਿਹੋ ਜਿਹਾ ਘਰ ਜਿੰਨੇ ਰੇਟ 'ਚ ਤੁਸੀਂ ਕਹਿੰਦੇ ਸੀਗੇ, ਉਹੋ ਜਿਹਾ ਘਰ ਓਨੇ ਰੇਟ ਦੇ ਵਿੱਚ ਆਪਾਂ ਲੈ ਕੇ ਪਹੁੰਚੇ ਹਾਂ। ਉੱਪਰ ਵੀ ਪੋਰਸ਼ਨ ਬਣਿਆ ਹੋਇਆ, ਉੱਪਰ ਵੀ ਆਪਾਂ ਚੱਲਾਂਗੇ ਬਾਅਦ 'ਚ, ਪਹਿਲਾਂ ਤੁਸੀਂ ਨੀਚੇ ਤੋਂ ਦੇਖ ਲਓ। ਜਿਹੜੀ ਇਹਨਾਂ ਨੂੰ ਗਲੀ ਲੱਗਦੀ ਆ, ਗਲੀ ਵੀ ਇਹਨਾਂ ਨੂੰ ਪੂਰੀ ਵਧੀਆ ਲੱਗਦੀ ਆ, ਪੂਰੀ ਖੁੱਲੀ ਡੁੱਲੀ ਗਲੀ ਇਹਨਾਂ ਨੂੰ ਲੱਗਦੀ ਆ। ਤੇ ਵਧੀਆ ਆਪਣੇ ਕੋਲੇ ਮਕਾਨ ਪਹੁੰਚਿਆ, ਜਗ੍ਹਾ ਦੀ ਰਜਿਸਟਰੀ ਵੀ ਹੈਗੀ ਆ ਤੇ ਰੇਟ ਵੀ 11 ਲੱਖ ਰੁਪਈਆ। ਬਾਕੀ ਮਾਲਕ ਜਿਹੜੇ ਹੈਗੇ ਆਪ, ਉਹਨਾਂ ਨੇ ਆਖਿਆ ਵੀ ਮੌਕੇ ਤੇ ਘਾਟਾ ਵਾਧਾ ਜ਼ਰੂਰ ਕਰਾਂਗੇ। ਤੇ ਆਪਾਂ ਨੂੰ ਕਿਚਨ ਦੇਖਣ ਨੂੰ ਮਿਲ ਜੂਗਾ। ਪਹਿਲਾਂ ਤਾਂ ਕਿਚਨ ਦੇਖੋ ਤੁਸੀਂ, ਬਹੁਤ ਵਧੀਆ ਬਣਿਆ ਹੋਇਆ ਤੇ ਸਾਰਾ ਮਕਾਨ ਆ ਜਿਹੜਾ ਇਹਨਾਂ ਨੇ ਰੰਗ ਕਰਵਾਇਆ ਹੋਇਆ ਤੇ ਕੋਠੀ ਤੋਂ ਘੱਟ ਨਹੀਂ ਹੈਗਾ ਜੀ। ਕੋਠੀ ਆਪਾਂ ਇੱਕ ਤਰ੍ਹਾਂ ਦੀ ਕਹਿ ਸਕਦੇ ਹਾਂ, ਛੋਟੀ ਕੋਠੀ ਆਪਾਂ ਕਹਿ ਸਕਦੇ ਹਾਂ। ਤੇ ਆਪਾਂ ਨੂੰ ਬਾਥਰੂਮ ਏਰੀਆ ਮਿਲ ਜੂਗਾ ਇੱਥੇ। ਤੇ ਦੇਖ ਰਹੇ ਹੋ ਤੁਸੀਂ, ਸਾਰਾ ਕੰਮ ਟੋਟਲ ਇਹਨਾਂ ਨੇ ਕਰਵਾ ਰੱਖਿਆ। ਸਟੈਂਡਿੰਗ ਸ਼ੀਟ ਲੱਗੀ ਹੋਈ ਆ, ਟੂਟੀਆਂ ਦਾ ਟੋਟਲ ਕੰਮ ਹੋਇਆਗਾ, ਟਾਈਲਾਂ ਸਾਰੀਆਂ ਲੱਗੀਆਂ ਹੋਈਆਂ, ਬਾਕੀ ਜੋੜੀਆਂ ਪੱਲੇ ਸਾਰਾ ਕੁਝ ਲੱਗਿਆ ਹੋਇਆ ਹੈ। ਤੇ ਆਪਾਂ ਨੂੰ ਇੱਕ ਬੈੱਡਰੂਮ ਸਾਹਮਣੇ ਦੇਖਣ ਨੂੰ ਮਿਲੂਗਾ ਜੀ। ਬੈੱਡਰੂਮ ਕਾਫੀ ਵੱਡਾ ਆਪਾਂ ਨੂੰ ਮਿਲ ਜੂਗਾ ਤੇ ਸਾਰਾ ਕੁਝ ਵਧੀਆ ਜੀ ਟੋਟਲੀ। ਰੇਟ ਬਹੁਤ ਘੱਟ ਹੈ ਤੇ ਕੰਮ ਸਾਰਾ ਟੋਟਲ ਹੋਇਆਗਾ। ਜੇ ਕੋਈ ਖਰੀਦਣ ਦਾ ਚਾਹਵਾਨ ਹੈਗਾ ਤਾਂ ਤੁਹਾਨੂੰ ਅੱਗੇ ਨੰਬਰ ਮਿਲ ਜੂਗਾ ਮਾਲਕ ਦਾ, ਤੁਸੀਂ ਡਾਇਰੈਕਟ ਮਾਲਕ ਨਾਲ ਗੱਲ ਕਰ ਸਕਦੇ ਹੋ ਤੇ ਮਾਲਕ ਦਾ ਡਾਇਰੈਕਟ ਨੰਬਰ ਆਪਾਂ ਦਿੰਨੇ ਆ ਵੀਡੀਓ 'ਚ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ ਜੀ। ਤੁਸੀਂ ਕਮੈਂਟ ਨਾਲ ਦੀ ਨਾਲ ਕਰਦੇ ਰਿਹਾ ਕਰੋ ਤੇ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਲਾਈਕ ਵੀ ਸਾਰੇ ਲਾਜ਼ਮੀ ਕਰ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਤੇ ਅੱਜ ਆਪਾਂ ਜਿਹੜਾ ਆਹ ਮਕਾਨ ਤੁਹਾਡੇ ਖਾਤਰ ਲੈ ਕੇ ਪਹੁੰਚੇ ਆ, ਤੁਹਾਨੂੰ ਕਿਵੇਂ ਦਾ ਲੱਗ ਰਿਹਾ ਮੈਨੂੰ ਜ਼ਰੂਰ ਦੱਸਿਓ ਜੀ। ਜੇ ਵਧੀਆ ਲੱਗ ਰਿਹਾ ਲਾਈਕ ਕਰ ਦਿਓ। ਤੇ ਰੇਟ ਇਹਦਾ ਸਿਰਫ 11 ਲੱਖ ਰੁਪਈਆ ਜੀ। 11 ਲੱਖ ਦੇ ਵਿੱਚੋਂ ਵੀ ਕਟੌਤੀ ਹੋ ਜੂਗੀ। ਮਾਲਕ ਨੇ ਕਿਹਾ ਉੱਪਰ ਨੀਚੇ ਬਹਿ ਕੇ ਗੱਲ ਕਰ ਲਾਂਗੇ, ਪਹਿਲਾਂ ਤਾਂ ਤੁਸੀਂ ਆ ਕੇ ਦੇਖ ਲਿਓ। ਮਾਲਕ ਨੇ ਕਿਹਾ ਜਿਹਨੂੰ ਪਸੰਦ ਆਉਂਦਾ ਹੈ ਤੇ ਬਹਿ ਕੇ ਗੱਲ ਕਰਕੇ ਤੇ ਡੀਲ ਕਰ ਲਾਂਗੇ ਜੀ। ਤੇ ਉੱਪਰ ਜਾਣ ਵਾਸਤੇ ਆਪਾਂ ਨੂੰ ਅੰਦਰੋਂ ਹੀ ਪੌੜੀਆਂ ਮਿਲ ਜਾਣਗੀਆਂ ਤੇ ਪੌੜੀਆਂ ਆਪਾਂ ਨੂੰ ਵਧੀਆ ਮਿਲ ਜਾਣਗੀਆਂ ਤੇ ਗ੍ਰਿਲ ਵਗੈਰਾ ਲੱਗੀ ਹੋਈ ਹੈ। ਤੇ ਆ ਜਿਹੜਾ ਬੈੱਡਰੂਮ ਹੈ ਜੀ ਨੀਚੇ ਵਾਲਾ, ਇਹਦੇ ਵਿੱਚ ਇਹਨਾਂ ਨੇ ਕਲਰ ਵਗੈਰਾ ਬਹੁਤ ਚੰਗਾ ਕਰਵਾਇਆ ਹੋਇਆ ਹੈ। ਤੇ ਉੱਪਰ ਚੱਲਦੇ ਹਾਂ ਆਪਾਂ ਪਹਿਲਾਂ ਤੇ ਉੱਪਰ ਦੀ ਵੀ ਗੱਲਬਾਤ ਕਰਦੇ ਹਾਂ।
ਤੇ ਕਿਸੇ ਨੇ ਜੇ ਐਡ ਕਰਵਾਉਣੀ ਆ ਜੀ, ਤੁਹਾਡੇ ਕੋਲੇ ਵੀ ਕੋਠੀ ਆ, ਘਰ, ਮਕਾਨ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ, ਕਿਸੇ ਵੀ ਏਰੀਆ ਚੋਂ ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਆਪਣੇ ਕੋਲੇ ਇੱਕ ਵੀਡੀਓ ਬਣਾ ਕੇ ਭੇਜ ਦਿਆ ਕਰੋ ਜੀ। ਆਪਣਾ WhatsApp number ਜਿਹੜਾ ਹੈਗਾ ਚੈਨਲ ਦਾ, ਉਹ ਆਪਣਾ ਉੱਪਰ ਵਾਰ-ਵਾਰ ਚੱਲਦਾ ਰਹਿੰਦਾ। ਨੰਬਰ ਹੈ 738000 ਪੂਰਾ 26173। ਜੇ ਕਿਸੇ ਨੇ ਐਡ ਕਰਵਾਉਣੀ ਹੈ, ਕੋਈ ਵੇਚਣਾ ਚਾਹੁੰਦਾ ਜਾਂ ਤੁਹਾਡੇ ਯਾਰਾਂ ਮਿੱਤਰਾਂ ਕੋਲੇ ਹੈ, ਰਿਸ਼ਤੇਦਾਰਾਂ ਕੋਲੇ ਹੈ, ਕੁਛ ਵੀ ਹੈ ਵੇਚਣ ਵਾਸਤੇ, ਤਾਂ ਆਪਣੇ ਕੋਲੇ ਭੇਜੋ ਜੀ ਆਪਣੇ WhatsApp number ਤੇ ਵੀਡੀਓ, ਜਾਣਕਾਰੀ, ਫੋਟੋਆਂ ਜੀ, ਤੇ ਆਪਾਂ ਜਲਦੀ ਤੋਂ ਜਲਦੀ ਐਡ ਤੁਹਾਡੀ ਬਿਲਕੁਲ ਫ੍ਰੀ ਦੇ ਵਿੱਚ ਕਰ ਦੇਵਾਂਗੇ। ਜੇ ਆਪਾਂ ਉੱਪਰ ਦੀ ਗੱਲ ਕਰੀਏ ਜੀ, ਤਾਂ ਉੱਪਰ ਆਪਾਂ ਨੂੰ ਇੱਕ ਬੈੱਡਰੂਮ ਮਿਲ ਜੂਗਾ ਪੂਰਾ ਖੁੱਲ੍ਹਾ ਡੁੱਲਾ, ਤੇ ਬਾਹਰਲੀ ਸਾਈਡ ਆਪਾਂ ਨੂੰ ਇੱਕ ਬਾਥਰੂਮ ਮਿਲ ਜੂਗਾ ਜੀ। ਆਹ ਕੁਛ ਆਪਾਂ ਨੂੰ ਉੱਪਰ ਮਿਲ ਜੂਗਾ, ਡਬਲ ਮਿਲ ਜਾਣਗੇ, ਨੀਚੇ ਵੀ ਪੋਰਸ਼ਨ ਬਣਿਆ ਹੋਇਆ, ਉੱਪਰ ਵੀ ਬਣਿਆ ਹੋਇਆ। ਤੇ ਕਿਚਨ ਸਿਰਫ ਨੀਚੇ ਮਿਲੂਗਾ, ਉੱਪਰ ਆਪਾਂ ਨੂੰ ਕਿਚਨ ਨਹੀਂ ਮਿਲਣਾ ਜੀ। ਤੇ ਕਿਸੇ ਨੂੰ ਪਸੰਦ ਆਉਂਦਾ ਤਾਂ ਓਨਰ ਦਾ ਜਿਹੜਾ ਨੰਬਰ ਹੈ, ਮੋਬਾਈਲ ਨੰਬਰ, ਉਹ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ, 9855857978। ਦੁਬਾਰਾ ਫਿਰ ਤੋਂ ਕਨਫਰਮ ਕਰਵਾ ਦਿੰਦਾ, 9855857978। ਇਸੇ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੇ ਕਿਸੇ ਨੂੰ ਪਸੰਦ ਆਏ, ਕੋਈ ਖਰੀਦਣ ਦਾ ਜੇ ਚਾਹਵਾਨ ਹੈਗਾ ਗਾ। ਤੇ ਲੋਕੇਸ਼ਨ ਆਪਾਂ ਨੂੰ ਜਿਹੜੀ ਮਿਲੂਗੀ, ਖਾਸ ਜਲੰਧਰ ਦੇ ਵਿੱਚ ਆਪਾਂ ਨੂੰ ਆਹ ਮਕਾਨ ਮਿਲ ਜੂਗਾ। ਜੇ ਆਪਾਂ ਕਰੈਕਟ ਲੋਕੇਸ਼ਨ ਦੀ ਗੱਲ ਕਰੀਏ ਤਾਂ ਕੜੀ ਵਾਲਾ ਚੌਂਕ ਤੋਂ ਥੋੜ੍ਹੀ ਜਿਹੀ ਅੱਗੇ ਜਾ ਕੇ ਆਪਾਂ ਨੂੰ ਮਿਲੂਗੀ। ਆਹ ਮਕਾਨ ਆਪਾਂ ਨੂੰ ਮਿਲ ਜੂਗਾ ਕੜੀ ਵਾਲੇ ਚੌਂਕ ਤੋਂ ਥੋੜ੍ਹਾ ਜਿਹਾ ਅੱਗੇ, ਜਲੰਧਰ ਖਾਸ। ਤੇ ਕੋਈ ਵੀ ਖਰੀਦਣ ਦਾ ਚਾਹਵਾਨ ਜੇ ਹੈਗਾ ਤਾਂ 11 ਲੱਖ ਰੁਪਈਆ ਡਿਮਾਂਡ ਹੈ, ਜਗ੍ਹਾ ਦੀ ਰਜਿਸਟਰੀ ਮਿਲੂਗੀ, ਸਾਰਾ ਕੁਝ ਵਧੀਆ ਗਾ। ਜਗ੍ਹਾ ਦੀ ਗੱਲ ਕਰੀਏ ਤਾਂ ਸਵਾ ਕੁ ਮਰਲੇ ਜਗ੍ਹਾ ਆਪਾਂ ਨੂੰ ਮਿਲੂਗੀ, ਸਵਾ ਮਰਲੇ ਤੋਂ ਥੋੜ੍ਹਾ ਬਹੁਤਾ ਘੱਟ ਮਤਲਬ ਕਿ ਹੈਗਾ। ਤੇ ਬਾਕੀ ਤੁਸੀਂ ਗੱਲ ਕਰ ਲਿਓ, ਇਹਨਾਂ ਕੋਲੇ ਸਾਰਾ ਕੁਝ ਜੋ ਵੀ ਡਾਕੂਮੈਂਟਸ ਹੁੰਦੇ ਆ, ਕਾਗਜ਼ ਪੱਤਰ ਹੁੰਦੇ ਆ, ਸਾਰਾ ਕੁਝ ਇਹਨਾਂ ਕੋਲੇ ਹੈਗਾ। ਤੇ ਉਹ ਮੌਕੇ ਤੇ ਤੁਸੀਂ ਦੇਖ ਲਿਓ ਕਿੰਨੀ ਕੁ ਜਗ੍ਹਾ ਬਣਦੀ ਆ ਤੇ ਕੀ ਕੁਝ ਬਣਦਾ, ਰੇਟ ਹੋ ਜਾਊਗਾ। 11 ਲੱਖ ਰੁਪਈਆ ਮੰਗ ਇਹਨਾਂ ਨੇ ਇੱਕ ਵਾਰੀ ਕੀਤੀ ਹੈ। ਤੇ ਸਾਰਾ ਕੁਝ ਤੁਸੀਂ ਦੇਖ ਲਿਆ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵੀਡੀਓ ਵਧੀਆ ਲੱਗੀ ਹੈ, ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਸਾਰੇ ਤੁਸੀਂ ਲਾਈਕ ਜਰੂਰ ਕਰ ਦਿਓ, ਸ਼ੇਅਰ ਕਰ ਦਿਓ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਪਹਿਲੀ ਵਾਰ ਆਏ ਹੋ, ਤਾਂ ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲ ਜੂਗਾ, Subscribe ਲਾਜ਼ਮੀ ਕਰ ਦਿਓ। ਪਹਿਲੀ ਵਾਰ ਜੇ ਆਏ ਹੋ ਤੁਸੀਂ ਤਾਂ ਪਹਿਲਾਂ ਤੋਂ ਤੁਸੀਂ ਚੈਨਲ ਨਾਲ ਜੁੜੇ ਹੋਏ ਹੋ, Subscribe ਕੀਤਾ ਹੋਇਆ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਤੇ ਆਪਣੇ ਚੈਨਲ ਦਾ WhatsApp number ਆ, ਨੋਟ ਲਾਜ਼ਮੀ ਕਰ ਲਿਓ, 738000 ਪੂਰਾ 26173। ਜੇ ਤੁਸੀਂ ਐਡ ਕਰਵਾਉਣੀ ਹੈ, ਤੁਸੀਂ ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ। ਤੇ ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ, ਤੁਸੀਂ ਕਮੈਂਟਾਂ ਦੇ ਵਿੱਚ ਬਹੁਤ ਜ਼ਿਆਦਾ ਲਿਖਦੇ ਹੋ ਵੀ ਅਸੀਂ ਘਰ, ਕੋਠੀ, ਮਕਾਨ ਵੇਚਣਾ ਹੈ। ਕਮੈਂਟਾਂ ਦੇ ਵਿੱਚ ਨਾ ਲਿਖਿਆ ਕਰੋ ਵੇਚਣ ਬਾਰੇ, ਠੀਕ ਹੈ ਜੀ, ਵੇਚਣਾ ਜਿਹਨੇ ਆਪਣੇ ਨੰਬਰ ਤੇ ਡਾਇਰੈਕਟ ਭੇਜ ਦਿਆ ਕਰੋ ਜੀ ਬਸ, ਤੇ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ। ਬਾਕੀ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿਹੋ ਜਿਹਾ ਮਕਾਨ, ਘਰ, ਕੋਠੀ ਚਾਹੀਦੀ ਆ, ਲਾਜ਼ਮੀ ਮੈਨੂੰ ਦੱਸਿਓ ਜੀ, ਕਮੈਂਟ ਦੇ ਵਿੱਚ ਲਿਖਿਓ ਲਾਜ਼ਮੀ। ਤੇ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ ਜੀ। ਤੇ ਮਿਲਦੇ ਹਾਂ ਆਪਾਂ ਜਲਦੀ ਜੀ ਇੱਕ ਹੋਰ ਨਵੀਂ ਵੀਡੀਓ, ਨਵੀਂ ਕੋਠੀ, ਘਰ, ਮਕਾਨ ਦੇ ਨਾਲ। ਤੇ ਖੁਸ਼ ਰਹੋ ਜੀ ਤੇ ਪਿਆਰ ਦਿੰਦੇ ਰਹੋ ਵੀਡੀਓ ਨੂੰ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਦੇ ਰਿਹਾ ਕਰੋ ਜੀ। ਤੁਹਾਡੇ ਇੱਕ ਸ਼ੇਅਰ ਨਾਲ ਬਹੁਤ ਬੰਦਿਆਂ ਦਾ ਭਲਾ ਹੋ ਜਾਂਦਾ ਹੈ।